ਹਾਂਜੀ, ਕਿੱਦਾਂ ਸਾਰੇ? ਅੱਜ ਦੀ ਵੀਡੀਓ ਕਿਸੇ ਇੱਕ ਕਰੈਕਟਰ ਤੇ ਨਹੀਂ ਹੈਗੀ, ਬਲਕਿ ਉਹਨਾਂ ਤੇ ਜਿਨ੍ਹਾਂ ਨੇ ਪੂਰੇ ਪੰਜਾਬ 'ਚ ਗੰਦ ਪਾ ਰੱਖਿਆ। ਸਾਲਾ ਸਮਝ ਨਹੀਂ ਆਉਂਦੀ ਕਿਹੜੇ ਗੰਦ ਨੂੰ ਸਭ ਤੋਂ ਪਹਿਲਾਂ ਲੈ ਕੇ ਆਈਏ।
ਹਰ ਮੁੰਡਾ ਜਿਸਮ ਦਾ ਭੁੱਖਾ ਨਹੀਂ ਹੁੰਦਾ, ਕੁਝ ਕੁ ਕੁੜੀਆਂ ਵੀ ਹੁੰਦੀਆਂ ਨੇ। ਹਰ ਕੁੜੀ ਜਿਸਮ ਦੀ ਭੁੱਖੀ ਨਹੀਂ ਹੁੰਦੀ, ਕੁਝ ਕੁ ਮੁੰਡੇ ਵੀ ਹੁੰਦੇ ਨੇ। ਇਹ ਕੌੜਾ ਸੱਚ ਆ ਬਈ, ਚੁਭੂਗਾ ਜ਼ਰੂਰ। ਸੱਚੀ ਗੱਲ ਆ ਬਈ, ਰੜਕੂਗੀ ਜ਼ਰੂਰ। ਠੀਕ ਆ।
ਬਹੁਤ ਸੋਹਣੀ ਕਲਮ ਹੈ ਵੀਰ ਤੇਰੀ, ਤੋੜ ਕੇ ਬੁਣ ਚ ਲੈਣਾ ਨੂੰ ਬਈ। ਲੋਕਾਂ ਦੀ ਨਾ ਸੁਣ, ਚੁੱਪ ਕਰਕੇ ਪਿੱਛੇ ਨਹਿਰ 'ਚ ਛਾਲ ਮਾਰ, ਭੈਣ ਦੀ ਲਾਨੇ ਜੀ ਸ਼ਰੀ ਦੀ। ਜੇ ਅੱਜ ਸਰਜੀਤ ਪਾਤਰ ਜਿਉਂਦਾ ਹੁੰਦਾ ਤਾਂ ਤੇਰੀ ਬੁੰਡ ਲਾਲ ਕਰ ਦੇਣੀ ਸੀ ਡੰਡੇ ਮਾਰ ਮਾਰ ਕੇ। ਇੰਨਾ ਸੱਚ ਨਾ ਬੋਲਿਆ ਕਰ ਵੀਰ, ਸਰਕਾਰਾਂ ਨੇ ਮਰਵਾ ਦੇਣਾ ਤੈਨੂੰ।
ਔਰ ਜੈ ਮਾਲਕਾਂ ਦੀ। ਕੀ ਹਾਲ ਹੈ ਤੁਹਾਡਾ ਸਾਰਿਆਂ ਦਾ? ਸਾਰੇ ਠੀਕ ਹੋ? ਔਰ ਤੁਹਾਨੂੰ ਵੀ ਗਿਆਰਵੀਂ ਦੀਆਂ ਬਹੁਤ ਬਹੁਤ ਮੁਬਾਰਕਾਂ। ਕਰੋ ਸੇਵਾ ਫਟਾਫਟ ਫਿਰ। ਹਾਂਜੀ, ਤਾਂ ਕਿ ਸੇਵਾ ਕਰਕੇ ਫ੍ਰੀ ਹੋ ਗਏ, ਉੱਧਰ ਫਿਰ ਆ ਜਾਇਆ ਕਰੋ ਦਰਸ਼ਨ ਕਰਨ ਵਾਸਤੇ, ਖੁਸ਼ ਰਹੋਗੇ।
ਕਹਿੰਦੇ ਹੜ੍ਹ ਆਇਆ ਹੜ੍ਹ ਆਇਆ, ਨਾਲ ਲਿਆ ਗੀਟੀਆਂ, ਲੰਨ ਫੁੱਦੇ ਦਾ ਮੈਚ ਹੋਇਆ, ਇਹ ਬਾਬਾ ਵਜਾਵੇ ਸੀਟੀਆਂ। ਸਾਲਾ ਬਿੰਨੂ ਢਿੱਲੋਂ ਦਾ ਖੱਬਾ ਟੱਟਾ ਲੱਗਦਾ ਜਮੀ, ਸਿਰ ਤੇ ਕਫਨ ਬੰਨੀ ਫਿਰਦਾ ਜਿਵੇਂ ਸਾਲਾ ਜੰਗ ਤੇ ਜਾਣਾ ਹੋਵੇ। ਘਰੇ ਦੋ ਰੋਟੀਆਂ ਵੱਧ ਲਾਉਣ ਲੱਗੇ ਮੌਤ ਪੈ ਜਾਂਦੀ ਹੈ ਬੀਬੀਆਂ ਨੂੰ। ਇੱਥੇ ਦੇਖ ਸਾਲੀ ਪੂਰੀ ਲੋ ਤੇ ਬੈਠਣ ਨੂੰ ਤਿਆਰ ਹੋਈਆਂ ਫਿਰਦੀਆਂ ਨੇ। ਯਾਰ ਹੁਣ ਤਾਂ ਇੰਸਟਾਗ੍ਰਾਮ ਦਾ ਨਾਮ ਬਦਲ ਕੇ ਬਾਬਾ ਗ੍ਰਾਮ ਜਾਂ ਸਾਧੂ ਗ੍ਰਾਮ ਕਰ ਦੋ। ਸਾਲੀ ਹਰੇਕ ਰੀਲ 'ਚ ਬਾਬਾ ਜਪ ਨਾਮ, ਬਾਬਾ ਵੀ ਹੱਸ ਰਿਹਾ ਕਿ ਸਾਲੇ ਗਧੇ ਮੇਰੇ ਲਈ ਇਕੱਠੇ ਹੋਏ ਨੇ। ਮਾਸ ਨਾ ਪੱਟ ਲਈ ਭਰਾਵਾ, ਕਿਹੜੇ ਕੰਮੀ ਲੱਗਾ, ਚੋਰੀ ਚੋਰੀ ਕਰ ਤੂੰ। ਲੋਕਾਂ ਦੀ ਕੀ ਬਾਈ, ਇਹ ਤਾਂ ਸਾਲੇ ਬੋਲਦੇ ਰਹਿੰਦੇ, ਤੂੰ ਮਰੋੜੇ ਦੇ ਕੇ ਝਾੜ ਲਾ ਜਿਹੜੇ ਚਾਰ ਵਾਲ ਨੇ। ਸਾਲਾ ਝੁਰਲੂ, ਕਿਸੇ ਨੇ ਗਾਲਾਂ ਨਹੀਂ ਦੇਣੀਆਂ, ਜਿੱਥੇ ਮਿਲੇ ਬੁੰਡ ਕੁੱਟੋ ਸਾਲੇ ਦੀ। ਹੱਡੀ ਨਾ ਮੇਰਾ ਵੀਰ, ਜਦੋਂ ਤੱਕ ਛਾਤੀ 'ਚ ਲੱਤਾਂ ਨਹੀਂ ਪੈਂਦੀਆਂ। ਭੋਸੜੀ ਦੇ ਜਿਹੜੇ ਦੋ ਵਾਲ ਨੇ ਉਹ ਨਾ ਪੱਟ ਲਈ। ਡਾਕਟਰ ਸਾਹਿਬ, ਤੇਰੇ ਇਹਨਾਂ ਕੰਮਾਂ ਕਰਕੇ ਦੁਕਾਨ ਨਹੀਂ ਚੱਲਦੀ, ਦੇਖੀਂ ਕਿਤੇ ਨਾਲ ਦੀ ਦੁਕਾਨ 'ਚ ਨਾ ਵੜ ਜੀਂ। ਡਾਕਟਰ ਸਾਹਿਬ, ਥੋੜਾ ਧਿਆਨ ਨਾਲ, ਕਿਸੇ ਮਰੀਜ਼ ਦੇ ਚਿੱਤੜਾਂ 'ਚ ਨਾ ਮਰਿਓ। ਬਈ ਘੋੜੇ ਤੇ ਚੜ੍ਹਿਆ ਕਿ ਲੌੜੇ ਤੇ, ਬਾਈ ਬਣ ਕੇ ਕੋਈ ਗਲਤ ਕਦਮ ਚੱਕ ਲਾ, ਹੱਡੀ ਨਾ ਜਿੰਨਾ ਚਿਰ ਛਾਤੀ 'ਚ ਲੱਤਾਂ ਨਹੀਂ ਪੈਂਦੀਆਂ। ਬਈ ਲੋਕਾਂ ਦਾ ਕੰਮ ਤਾਂ ਬੋਲਣਾ, ਤੂੰ ਚੁੱਪ ਕਰਿਆ ਘੋੜੀ ਸਮੇਤ ਨਹਿਰ 'ਚ ਛਾਲ ਮਾਰੋ।
ਮੈਂ ਉਮਰ ਘਟਾ ਰਿਹਾ ਮੈਂ ਹੌਲੀ ਹੌਲੀ। ਤੇਰੇ ਬਿਨ ਕਰਨਾ ਵੀ ਕੀ ਆ ਜੀ ਕੇ। ਉਹ ਕਹਿੰਦੀ ਮੇਰੀ ਯਾਦ ਆਈ ਤੇ ਕੀ ਕਰਦਾ? ਮੈਂ ਕਿਹਾ ਅੰਦਰਾਂ ਮਚਾ ਲੈਣਾ ਸ਼ਰਾਬ ਪੀ ਕੇ। ਤੇਰੇ ਜਦ ਆਸ਼ਿਕ ਗਮ ਵਿੱਚ ਪੀਂਦਾ ਦਾਰੂ ਕਰਦੀ ਏ।
ਹਟੀ ਨਾ ਜਿੰਨਾ ਚਿਰ ਛਾਤੀ 'ਚ ਲੱਤਾਂ ਨਹੀਂ ਪੈਂਦੀਆਂ, ਤੂੰ ਸਪਰੇਅ ਸਪਰੂ ਪੀ ਮੇਰਾ ਵੀਰ, ਉਹਦੇ ਨਾਲ ਇੱਕ ਵਾਰ 'ਚ ਆਂਦਰਾਂ ਉਂਦਰਾਂ ਸਭ ਕੁਝ ਮੱਚ ਜੂਗਾ। ਰੋਜ਼ ਰੋਜ਼ ਐਵੇਂ ਔਖਾ ਹੁੰਦਾ।
ਅਹੇ ਆਪਦੇ ਦਮ ਤੇ ਬਣਿਆ, ਕਿਸੇ ਦੇ ਸਿਰ ਤੇ ਨਹੀਂ ਉੱਡੇ, ਆਪਦੇ ਪਿਓ ਦਾ ਖਾਂਦੇ ਆ, ਕਿਸੇ ਦੇ ਪਿਓ ਦਾ ਨਹੀਂ ਖਾਂਦੇ। ਠੀਕ ਆ? ਹੁਣ ਪਿਆਰ ਸਾਡਾ ਸੋਹਣੀਏ, ਕੁੜੀਆਂ ਨੂੰ ਮੂੰਹ ਨੀ ਬਹੁਤਾ ਲਾਈਦਾ।
ਸਾਨੂੰ ਪਤਾ ਬਾਈ ਤੂੰ ਆਪਦੇ ਦਮ ਤੇ ਫੁੱਦੂ ਬਣਿਆ, ਬਾਪੂ ਦੇ ਸਿਰ ਤੇ ਗਾ ਗਾ ਕੇ ਸਾਲਾ ਐਡਾ ਹੋਇਆ। ਬਾਈ ਇੰਨਾ ਭਾਰ ਲੈ ਕੇ ਤਾਂ ਕਿਸੇ ਸਿਰ ਤੇ ਉੱਡਿਆ ਵੀ ਨਹੀਂ ਜਾਣਾ। ਗੱਲ ਨਹੀਂ ਬਣੀ, ਡਿਲੀਟ ਕਰ ਦੇ ਭੈਣ ਚੋ ਵੀਡੀਓ ਨੂੰ। ਚੱਲ ਹੁਣ ਘਰੇ ਚੱਲ, ਬੇਬੇ ਉਡੀਕਦੀ ਆ, ਭੋਰ ਨਹੀਂ ਸੀ ਜਿੰਨੀ ਭੋਰਤੀ। ਨਾਲੇ ਤੂੰ ਉਹਦੇ ਗ੍ਰਹਿ ਕਦੋਂ ਜਾਵੇਂਗਾ? ਬਾਈ ਤੂੰ ਕੋਈ ਗਲਤ ਕਦਮ ਕਿਉਂ ਨਹੀਂ ਚੁੱਕਦਾ? ਲੋਕਾਂ ਨੇ ਬੋਲੀ ਜਾਣਾ ਤੇ ਚੁੱਪ ਕਰਕੇ ਨਹਿਰ 'ਚ ਛਾਲ ਮਾਰ ਦੇ।
ਨਾ ਮੈਂ ਕੋਲੇ ਸੀਸਾ ਰੱਖਦੀ, ਨਾ ਮੈਂ ਕੋਲੇ ਕੰਘਾ ਰੱਖਦੀ, ਨਾ ਮੈਂ ਕੋਲੇ ਸੀਸਾ ਰੱਖਦੀ, ਨਾ ਮੈਂ ਕੋਲੇ ਕੰਘਾ ਰੱਖਦੀ। ਹਿੰਦੁਸਤਾਨ ਦੀ ਧੀ ਆਂ, ਹਿੰਦੁਸਤਾਨ ਦੀ ਧੀ ਆਂ, ਡਾਕਟਰ ਭੀਮ ਰਾਓ ਦੀ ਬੇਟੀ ਆਂ। ਮਿੱਟੀ ਦਾ ਮੈਂ ਬੁੱਤ ਹਾਂ, ਬੁੱਤ ਵਿੱਚ ਦਿਲ ਆ। ਮੇਰੀ ਪਿੱਠ ਪਿੱਛੇ, ਮੇਰੀ ਕੰਡ ਦੇ ਮਗਰ, ਚਾਹੇ ਮੂੰਹ ਤੇ ਜੋ ਕੋਈ ਮੈਨੂੰ ਕੁਛ ਮਾੜਾ ਕਹੇ, ਚੰਗਾ ਕਹੇ, ਮੇਰੇ ਫਿਊਚਰ ਨੂੰ, ਮੇਰੇ ਦਿਲ ਨੂੰ, ਦੋਨਾਂ ਚੀਜ਼ਾਂ ਨੂੰ ਮੈਂ ਸਾਫ਼ ਰੱਖਦੀ ਹਾਂ, ਦਿਲ ਅਤੇ ਫਿਊਚਰ ਨੂੰ ਮੈਂ।
ਸੀਸੇ ਨੂੰ ਵੀ ਤੋੜ ਦੇ, ਕੰਘੇ ਨੂੰ ਵੀ ਤੋੜ ਦੇ। ਜਿਹੜੀ ਹੱਟੀ ਤੋਂ ਇਹ ਫੋਨ ਲਿਆਂਦਾ, ਬੇਨਤੀ ਆਂਟੀ ਉਹਨੂੰ ਜਾ ਕੇ ਵਾਪਸ ਮੋੜ ਦੇ। ਨਾ ਤੂੰ ਕੋਲੇ ਡਾਂਗ ਰੱਖਦੀ, ਨਾ ਤੂੰ ਕੋਲੇ ਰਾਫਲ ਰੱਖਦੀ। ਮੂੰਹ ਹੈ ਤੇਰਾ ਚੋਰਾਂ ਵਰਗਾ, ਨਾ ਤੂੰ ਕੋਲੇ ਧੇਲੇ ਦੀ ਅਕਲ ਰੱਖਦੀ। ਆਂਟੀ ਸਾਰੇ ਤੈਨੂੰ ਚੰਗਾ ਮਾੜਾ ਕਹਿਣਗੇ, ਤੂੰ ਫਿਕਰ ਨਾ ਕਰ, ਚੁੱਪ ਕਰਕੇ ਨਹਿਰ 'ਚ ਛਾਲ ਮਾਰ ਦੇ। ਠੀਕ ਹੈ ਮਿੱਤਰੋ, ਅੱਜ ਦੇ ਲਈ ਇੰਨਾ ਹੀ। ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਬਾਈ ਬਣਿਆ ਲਾਈਕ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ। ਧੰਨਵਾਦ।